ਸ਼ਹਿਰ ਅੰਦਰ ਅੱਜ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਇੱਕ ਸੇਵਾਮੁਕਤ ਅਧਿਆਪਕ ਦੀ ਸਿਰ ਕਟੀ ਲਾਸ਼ ਮਿਲੀ। ਪੁਲਿਸ ਨੇ ਧੜ ਤਾਂ ਬਰਾਮਦ ਕਰ ਲਿਆ ਹੈ, ਪਰ ਸਿਰ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗਿਆ। ਪੁਲਿਸ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਕਾਤਲ ਸਿਰ ਵੱਢ ਕੇ ਆਪਣੇ ਨਾਲ ਲੈ ਗਏ। ਮ੍ਰਿਤਕ ਅਧਿਆਪਕ ਸੇਵਾ ਮੁਕਤ ਹੋਣ ਮਗਰੋਂ ਟਰਾਂਸਪੋਰਟ ਤੇ ਫਾਈਨੈਂਸ ਦਾ ਕੰਮ ਕਰਦਾ ਸੀ। ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਇਲਜ਼ਾਮ ਲਗਾਇਆ ਹੈ ਕਿ ਪੈਸੇ ਦੇ ਲੈਣ ਦੇਣ ਕਰਕੇ ਇਹ ਕਤਲ ਹੋਇਆ ਹੋ ਸਕਦਾ ਹੈ। ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਅਣਪਛਾਤੇ ਵਿਅਕਤੀਆਂ ਖਿਲਾਫ ਕਤਲ ਦਾ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਕੇਸ ਨੂੰ ਜਲਦ ਹੀ ਸੁਲਝਾ ਲਿਆ ਜਾਵੇਗਾ। ਪਰਿਵਾਰ ਮੁਤਾਬਕ ਸੇਵਾ ਮੁਕਤੀ ਮਗਰੋਂ ਮ੍ਰਿਤਕ ਅਧਿਆਪਕ ਨੇ ਫਾਈਨੈਂਸ ਦਾ ਕੰਮ ਸ਼ੁਰੂ ਕੀਤਾ ਸੀ। ਲੋਕਾਂ ਨੂੰ ਕਾਫੀ ਪੈਸੇ ਵਿਆਜ ਤੇ ਦਿੱਤੇ ਸਨ। ਪੈਸੇ ਦੇ ਲੈਣ ਦੇਣ ਸੰਬੰਧੀ ਕਾਫੀ ਫੋਨ ਆਉਂਦੇ ਸਨ। ਬੀਤੇ ਕੱਲ ਵੀ ਉਹਨਾਂ ਨੂੰ ਇਸੇ ਤਰ੍ਹਾਂ ਦਾ ਹੀ ਇੱਕ ਫੋਨ ਆਇਆ ਸੀ, ਜਿਸ ਤੋਂ ਮਗਰੋਂ ਉਹ ਘਰੋਂ ਕਿਸੇ ਨੂੰ ਮਿਲਣ ਚਲੇ ਗਏ। ਬਾਅਦ ਵਿੱਚ ਅੱਜ ਉਹਨਾਂ ਦੀ ਲਾਸ਼ ਮਿਲੀ ਹੈ।
ਤੇ 9:30 ਵਜੇ ਫੋਨ ਆਇਆ ਹੈ ਵੀ ਆਣ ਕੇ ਕਹਿੰਦੇ ਆ ਜੀ ਪੈਸੇ ਲੈ ਜਾਓ, ਤੇ ਤਾਇਆ ਜੀ ਨੇ ਤਾਈ ਨੂੰ ਕਿਹਾ ਵੀ ਜਲਦੀ ਕਰ ਦਿਓ, ਪ੍ਰਸ਼ਾਦਾ ਦੇ ਦਿਓ, ਮੈਂ ਜਲਦੀ ਜਾਣਾ ਹੈ। ਤੇ ਇੰਨੇ 'ਚ ਹੀ ਬਸ ਗਏ ਆ ਤੇ 11:30 ਵਜੇ, ਕੋਈ 11:15 ਦੇ ਕਰੀਬ ਘਰੋਂ ਗਏ ਨੇ ਤੇ ਬਾਅਦ ਦੇ ਵਿੱਚ ਫੋਨ ਕਰਕੇ ਵੇਖਿਆ, ਫੋਨ ਬੰਦ ਹੀ ਹੋਈ ਜਾਂਦਾ ਹੈ। ਫਿਰ ਸ਼ਾਮੀ ਰਾਤ ਨੂੰ ਅਸੀਂ ਟਰੇਸ ਕੀਤਾ ਕੋਈ 8:30 ਵਜੇ ਨੰਬਰ, ਪਤਾ ਲੱਗਾ ਵੀ ਉੱਧਰ ਵੀ ਗਾਜੀਕੋਟ ਵੱਲ ਬੰਦ ਹੋਇਆ ਹੈ ਟਾਵਰ ਤੇ। ਤੇ ਰਾਤ ਉੱਧਰ ਪਹਿਲਾਂ ਫਿਰਦੇ ਰਹੇ ਆ ਤੇ ਰਾਤ ਤੇ ਕੋਈ ਪਤਾ ਨਹੀਂ ਲੱਗਾ ਹਨੇਰੇ ਕਰਕੇ। ਤੇ ਸਵੇਰੇ ਆਪਾਂ 7 ਵਜੇ ਗਏ ਹਾਂ ਤੇ 7:30 ਵਜੇ ਸਾਨੂੰ ਡੈੱਡ ਬੋਡੀ ਮਿਲ ਗਈ ਹੈ, ਉਹ ਵੀ ਬਿਨਾਂ ਸਿਰ ਤੋਂ।
ਪੁਲਿਸ ਹੈ ਹੀ ਨਹੀਂ ਹੈ, ਕਿਸੇ ਕੰਮ ਦੇ ਨਹੀਂ। ਉਹ ਤੇ ਸਿਰਫ ਲੀਡਰਾਂ ਦੇ ਹੈ ਨਾ, ਉਹਦੀਆਂ ਨੇ ਚਮਚਾਗਿਰੀ ਤੇ ਉਹਨਾਂ ਦੇ ਹੈ ਉਹ ਕਰਨ ਵਾਸਤੇ ਉਹ ਕੰਮ ਕਰ ਲਓ, ਹੋਰ ਕੋਈ ਉਹਨਾਂ ਨੂੰ ਕੰਮ ਨਹੀਂ। ਜਾਂ ਫਿਰ ਉਹਨਾਂ ਦੇ ਕੋਲ ਪੈਸਾ ਚੜ੍ਹੇ ਫੇਰ ਉਸ ਤਰ੍ਹਾਂ ਕੋਈ ਪੁਲਿਸ ਨਹੀਂ ਹੈ ਲੋਕੋ, ਪੁਲਿਸ ਹੈ ਨਹੀਂ ਜੇ।
ਡੈੱਡ ਬਾਡੀ ਆਪੇ ਲੱਭੀ ਤੁਸੀਂ ਨਾ?
ਆਪੇ ਲੱਭੀ।
ਆਪੇ ਲੱਭੀ, ਆਪੇ।
ਆਪ ਹੀ ਨੰਬਰ
ਕੋਈ ਹੈ ਹੀ ਨਹੀਂ, ਪੁਲਿਸ ਨੂੰ ਪਤਾ ਹੀ ਨਹੀਂ, ਬੰਦਾ ਗੁੰਮ ਹੋ ਗਿਆ।
ਇਹ ਆਪਣੇ ਰਣਜੀਤ ਸਿੰਘ ਸਨ ਆਫ ਮਹਿੰਦਰ ਸਿੰਘ ਨੇ ਦੱਸਿਆ ਸੀਗਾ ਵੀ ਇਹਨਾਂ ਦਾ ਫਾਦਰ ਜਿਹੜੇ ਆ ਉਹ ਫਾਈਨੈਂਸ ਦਾ ਕੰਮ ਕਰਦੇ ਸੀਗੇ ਤੇ ਕੱਲ ਉਹ ਘਰੋਂ ਕਚਹਿਰੀ ਗੁਰਦਾਸਪੁਰ ਗਏ ਸੀਗੇ ਤੇ ਉਸ ਤੋਂ ਬਾਅਦ ਉਹ ਮਿਲੇ ਨਹੀਂ ਤੇ ਅੱਜ ਜਿਹੜਾ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਗਾਜੀਕੋਟ ਨਹਿਰ ਲਾਗੋਂ ਸਰਕੰਡਿਆਂ 'ਚ ਮਿਲੀ ਹੈ ਤੇ ਜਿਹੜੀ ਡੈੱਡ ਬੋਡੀ ਨਾਲ ਉਹਦਾ ਜਿਹੜਾ ਧੜ ਸੀਗਾ, ਸਿਰ ਨਹੀਂ ਸੀ ਹੈਗਾ।
ਕੀ ਵਜ੍ਹਾ ਹੋ ਸਕਦੀ ਸਾਨੂੰ ਪਤਾ ਤਾਂ ਲੱਗਾ?
ਹੋ ਸਕਦਾ ਕੋਈ ਇਹਨਾਂ ਦਾ ਆਪਸੀ ਕੋਈ ਇਹਨਾਂ ਕੋਲ ਲੈਣ ਦੇਣ ਹੋਵੇ ਜਿਸ ਕਰਕੇ ਹੋਇਆ ਹੋਵੇ। ਅਜੇ ਕੋਈ ਇਹਦੇ ਬਾਰੇ ਕੋਈ ਕਲੀਅਰ ਸਾਫ਼ ਤੌਰ ਤੇ ਨਹੀਂ ਕਿਹਾ ਜਾ ਸਕਦਾ।
ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, ਪਹਿਰੇਦਾਰ ਟੀਵੀ।